ਪੁਲ ਦੀ ਰੇਲਿੰਗ ਤੋੜ ਕੇ ਨਹਿਰ ਦੇ ਵਿੱਚ ਡਿੱਗੀ ਕਾਰ। ਕਾਰ ਦੇ ਵਿੱਚ ਸਵਾਰ ਸਨ ਤਿੰਨ ਲੋਕ। ਕ੍ਰੇਨ ਦੀ ਮਦਦ ਦੇ ਨਾਲ ਕੱਢੀ ਜਾ ਰਹੀ ਬਾਹਰ। ਨਵਾਂ ਸ਼ਹਿਰ ਦੇ ਪਿੰਡ ਸ਼ਹਿਬਾਜ਼ਪੁਰ ਦੇ ਵਿੱਚ ਬੀਤੀ ਦਿਨੀ ਇੱਕ ਕਾਰ ਬੇਕਾਬੂ ਹੋ ਕੇ ਡਿਵਾਈਡਰ ਨਾਲ ਜਾ ਟਕਰਾਈ ਅਤੇ ਨਹਿਰ ਦੇ ਵਿੱਚ ਜਾ ਡਿੱਗੀ ਹੈ। ਤਾਂ ਦੱਸ ਦਈਏ ਕਿ ਬਲੈਰੋ ਕਾਰ ਦੀਆਂ ਹੀ ਤਸਵੀਰਾਂ ਨੇ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਕਾਰ ਹੈ ਉਹ ਡਿੱਗੀ ਹੋਈ ਨਜ਼ਰ ਆ ਰਹੀ ਹੈ ਅਤੇ ਕ੍ਰੇਨ ਦੀ ਮਦਦ ਦੇ ਨਾਲ ਉਸ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਕਾਰ ਦੇ ਵਿੱਚ ਤਿੰਨ ਲੋਕ ਸਵਾਰ ਸਨ, ਜਿਨ੍ਹਾਂ ਨੇ ਬੜੀ ਔਖੇ ਤਰੀਕੇ ਦੇ ਨਾਲ, ਬੜੀ ਕਰੜੀ ਮੁਸ਼ੱਕਤ ਦੇ ਨਾਲ ਆਪਣੀ ਜਾਨ ਬਚਾਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਕਾਰ ਹੈ ਉਹ ਬਲੈਰੋ ਗੱਡੀ ਕਿਸੇ ਗੱਡੀ ਦਾ ਜਿਹੜਾ ਪਿੱਛਾ ਕਰ ਰਹੀ ਸੀ ਤੇ ਬਹੁਤ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ ਤੇ ਜਦੋਂ ਸ਼ਹਿਬਾਜ਼ਪੁਰ ਹੈੱਡ ਦੇ ਕੋਲ ਪਹੁੰਚੀ ਤਾਂ ਡਿਵਾਈਡਰ ਨੂੰ ਤੋੜਦੀ ਹੋਈ ਸਿੱਧੀ ਨਹਿਰ ਦੇ ਵਿੱਚ ਜਾ ਡਿੱਗੀ ਅਤੇ ਜਿਹੜੇ ਲੋਕ ਨੇ ਉਹਨਾਂ ਨੂੰ ਹਾਲਾਂਕਿ ਸਥਾਨਕ ਲੋਕਾਂ ਦੀ ਸਹਾਇਤਾ ਦੇ ਨਾਲ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ।
ਕੀ ਨਾਂ ਤੁਹਾਡਾ ਜੀ?
ਤਰਕਸ਼ੀਲ ਬਲਜਿੰਦਰ ਸਿੰਘ ਸਬਾਜਪੁਰ ਜੀ।
ਜੀ ਭਾਜੀ, ਇੱਥੇ ਕੀ ਮਾਮਲਾ ਹੋਇਆ, ਗੱਡੀ ਇੱਥੇ ਡਿੱਗ ਪਈ ਨਹਿਰ 'ਚ?
ਇਹ ਸਰ ਰਾਤ ਦੱਸਣ ਮੁਤਾਬਕ ਵੀ ਸਾਈਡ ਵਾਲਿਆਂ ਦੀ ਗੱਡੀ ਨਵਾਂ ਸ਼ਹਿਰ ਤੋਂ ਆ ਰਹੀ ਸੀਗੀ ਜੀ, ਉਹ ਸਿੱਧੀ ਆ ਕੇ ਨਹਿਰ ਦੇ ਵਿੱਚ ਡਿੱਗ ਪਈ ਆ, ਕਿਉਂਕਿ ਉੱਥੇ ਆ ਕੇ ਨਹਿਰ ਨੂੰ ਬਲ ਬਹੁਤ ਪੈਂਦਾ ਆ, ਕਿਉਂਕਿ ਜੋ ਸੜਕ ਹੈਗਾ ਉਹ ਉਹ ਮੰਡੀਆਂ ਨੂੰ ਬੋਰਡਾਂ ਟਰਾਂ ਦੀ ਆ, ਆ ਨਹਿਰ ਨਹਿਰ ਹੋਰ ਵਿਭਾਗ ਦੇ ਅੰਡਰਾਂ ਦੀ ਆ।
ਜੀ। ਅੱਛਾ ਜੀ।
ਇਸ ਕਰਕੇ ਉਹ ਸਿੱਧੀ ਵੀ ਨਹੀਂ ਪੁਲ ਵੀ ਸਿੱਧਾ ਕਰ ਸਕਦੇ, ਨਾ ਉਹ ਸੜਕ ਸਿੱਧੀ ਉੱਥੇ ਲੈ ਸਕਦੇ ਆ, ਕਿਉਂਕਿ ਸੜਕ ਸਿੱਧੀ ਤਾਂ ਹੋ ਸਕਦੀ ਆ ਲੇਕਿਨ ਉਹ ਨਹੀਂ ਕਰ ਸਕਦੇ। ਇਸ ਕਰਕੇ ਸਮੱਸਿਆ ਕਈ ਵਾਰ ਅਕਸਰ ਆ ਜਾਂਦੀ ਹੈ। ਇਹੋ ਉੱਥੇ ਕਈ ਵਾਰ ਬੋਰਡ ਵੀ ਲਾਏ ਬਹੁਤ ਵੱਡੇ ਵੱਡੇ ਸਮਾਜ ਸੇਵੀ ਲੋਕਾਂ ਨੇ, ਉਹ ਜੋ ਨਸ਼ੇ ਵਾਲੇ ਲੋਕ ਆ ਜੋ ਪੱਟ ਕੇ ਵੇਚ ਕੇ ਉਹ ਖਾ ਜਾਂਦੇ ਆ, ਤਾਂ ਸਮੱਸਿਆ ਆਉਂਦੀ। ਉਸ ਤੋਂ ਪਤਾ ਨਹੀਂ ਮੂਹਰੇ ਲੱਗ ਰਿਹਾ, ਮੂਹਰੇ ਕੋਈ ਸਿਗਨਲ ਨਹੀਂ ਲੱਗਾ ਆ, ਇਸ ਕਰਕੇ ਉਹ ਸਿੱਧੀ ਆ ਕੇ ਵੱਜ ਗਈ ਉਹਦੀ ਜੀ।
ਕਿੰਨੇ ਕੁ ਵਜੇ ਘਟਨਾ ਹੋਈ ਹੈ ਜੀ ਇਹ?
ਸਰ ਦੋ ਵਜੇ, ਸ- ਉਹ ਦੋ ਦਸ ਦੋ ਵਜੇ ਕਹਿੰਦੇ ਜੀ ਹੋਈ ਹੈ।
ਜਿਹੜੇ ਗੱਡੀ ਦੇ ਵਿੱਚ ਸਵਾਰ ਸੀ ਉਹਨਾਂ ਦਾ ਬਚਾਅ ਹੋ ਗਿਆ?
ਉਹ ਸਰ ਇੱਕ ਹਾਂ ਬਚਾਅ ਹੋ ਗਿਆ, ਇੱਕ ਨਹਿਰ ਦੇ ਮੋਹਰ ਨਿਕਲ ਗਿਆ ਪੁਲ ਥੱਲੇ ਤੋਂ, ਇੱਕ ਉੱਥੇ ਚੜ ਗਿਆ, ਉਹ ਮੋਹਰੇ ਵੱਟ ਲੱਗੀ, ਉੱਥੇ ਚੜ ਗਿਆ ਉਹ ਬਾਹਰ, ਦੋਨੋਂ ਬਚ ਗਏ ਜੀ ਉਹ।
ਅੱਛਾ ਜੀ। ਉਹ ਕੋਈ ਕੋਈ ਵਿੱਚ ਪਹਿਲਾਂ ਦੱਸਦੇ ਐਕਸਾਈਜ਼ ਵਾਲੇ ਸੀਗੇ ਮੁੰਡੇ ਵਿੱਚ ਜੀ?
ਹਾਂਜੀ ਸਰ, ਸਾਈਡ ਦੋਨੋਂ ਗੱਡੀ ਸਾਈਡ ਵਾਲਿਆਂ ਦੀ ਆ ਉਹ।
ਅੱਛਾ ਜੀ।
ਹਾਂ, ਉਸ ਦਾ ਰਾਤ ਡਿਊਟੀ ਹੋਣੀ ਤੇ ਰਾਤ ਡਿਊਟੀ ਤੇ ਆ- ਆਉਂਦੇ ਹੋਣੇ ਆ ਨਵਾਂਸ਼ਹਿਰ ਤੋਂ ਜੀ।
ਕਿਸੇ ਦਾ ਪਿੱਛਾ ਕਰਦੇ ਸੀ ਜਾਂ ਵੈਸੇ ਕਿਤੇ ਆ ਰਹੇ ਸੀ?
ਇੱਧਰ ਨਹੀਂ ਪਤਾ ਜੀ ਹੁਣ, ਹਜੇ ਮੁੰਡੇ ਗਏ ਇੱਧਰ ਪੁੱਛਿਆ ਕਿ ਕੀ ਕਰਦੇ ਸੀ ਉਹ ਸੀਗੇ ਸਾਈਡ ਵਾਲੇ ਜੀ।
ਠੀਕ ਹੈ ਜੀ। ਤੇ ਪੁਲਿਸ ਆ ਗਈ ਸੀ ਉੱਦਾਂ ਵੈਸੇ ਇੱਥੇ?
ਹਾਂ ਸਰ, ਹੁਣੇ ਆ ਕੇ ਗਏ ਰਾਹੋਂ ਵਾਲੇ।
ਠੀਕ ਹੈ ਜੀ।
ਹਾਂਜੀ
ਠੀਕ ਹੈ। ਵੈਸੇ ਯਾਨੀ ਕਿ ਮੁੰਡੇ ਠੀਕ ਹੈ, ਦੋ ਦੋ ਜਣੇ ਸੀਗੇ ਵਿੱਚ ਇਹਦੇ?
ਹਾਂ, ਦੋ ਦੋਨੋਂ ਠੀਕ ਹੈ, ਦੋਨੋਂ ਠੀਕ ਹੈ ਜੀ ਮੁੰਡਿਆਂ ਜੀ, ਦੋਨੋਂ ਠੀਕ।
ਦੋਨੋਂ ਠੀਕ ਹੈ ਨਾ ਜੀ?
ਹਾਂ, ਦੋਨੋਂ ਠੀਕ ਹੈ ਜੀ।
ਠੀਕ ਹੈ ਜੀ।
Chardikla ਟਾਈਮ ਟੀਵੀ ਲਈ ਨਵਾਂ ਸ਼ਹਿਰ ਤੋਂ ਸੁਖਦੇਵ ਸਿੰਘ ਦੀ ਰਿਪੋਰਟ।